ਮੇਰੀ ਤੇ ਕਾਟੋ ਦੀ ਰੱਖੜੀ ਲੁਕਿੰਗ। ਇਹ ਸਾਨੂੰ ਵੀ ਕਾਟੋ ਦੇ ਨਾਨਕਿਆਂ ਤੋਂ ਸੂਟ ਮਿਲੇ ਸੀ ਤੇ ਅੱਜ ਅਸੀਂ ਬਣਾ ਲਏ ਰੱਖੜੀ ਵਾਸਤੇ।
ਹਾਂ, ਬਸ ਹੁਣ ਆਹ ਪਾ ਦੂਗੀ ਵੀ ਮੋਤੀ ਆਇਆ ਕਰਨਗੀ ਰੱਖੜੀ ਵਾਲੀ।
ਉਹ ਤਾਂ ਆਪਾਂ ਕਲੀਅਰ ਭਾਲਦੇ।
ਉਹ ਤਾਂ ਕਲੀਅਰ ਪਾਲਦੇ, ਇੱਕ ਸੌ ਅਠਾਈ ਵੀ ਉਹ ਹੋ ਗਿਆ।
ਦੋ ਨਹੀਂ ਹੁੰਦੀਆਂ, ਇੱਕ ਹੁੰਦੀਆਂ ਨੇ, ਇੱਕ ਭੈਣ ਦੀ ਤੇ ਭਰਾ ਦੀ, ਦੋਨਾਂ ਦੀ ਹੁੰਦੀ।
ਉਹ ਇਕੱਠੀਆਂ ਹੁੰਦੀਆਂ, ਕਹਿੰਦੀ ਵੀ ਭੈਣ ਭਰਾ ਦੀ ਦੋਨਾਂ ਦੀ। ਦੇਖ ਤਾਂ ਸਹੀ।
ਆ ਹੋਰ ਵੀ ਤਾਂ।
ਆਹ ਵਧੀਆ ਲੱਗੀ ਮੈਨੂੰ ਇਸ ਵਾਰ।
ਇਹ ਏਡੀ ਦੀ ਪੁੱਤ, ਏਡੀ ਦੀ ਰੱਖੜੀ।
ਲੈ ਲਈ, ਵਧੀਆ ਲੈ ਲਈ। ਇਹਦੇ ਰੁਪਈਏ ਦੇ ਮਰਜ਼ੀ ਦੇ।
ਲਾਸਟ ਪੀਸ ਹੈ ਨਾ?
ਕਿੰਨੇ?
ਕੋਈ ਲਾਸਟ ਪੀਸ ਹੈ।
ਠੀਕ ਹੈ, ਲਾਸਟ ਫੀਸ ਫਿਰ ਇਹਦੇ ਭਰਾ ਵਾਸਤੇ ਪੰਜਾਹ ਹਜ਼ਾਰ, ਪੰਜਾਹ ਹਜ਼ਾਰ ਹੋਊਗੀ।
ਪੰਜਾਹ ਹਜ਼ਾਰ ਦੇ ਚਲ ਆਂਟੀ ਦਾ ਮਨ ਖੁਸ਼ ਕਰਤਾ।
ਜ਼ਰੂਰੀ ਹੈ, ਤੁਸੀਂ ਸਾਡਾ ਮਨ ਖੁਸ਼ ਕਰ ਦਿੰਦੇ, ਤੁਹਾਡਾ ਕਰ ਦਿੰਦੇ।
ਬਸ ਅਭੀ ਨਾ ਪੁੱਛੋ।
ਮੈਂ ਕਿਹਾ ਮੈਂ ਆਂਟੀ ਗਾਲਾਂ ਕੱਢੂ।
ਸਾਰੇ ਫਰੈਸ਼ ਲਈ
ਮੈਂ ਕਿਹਾ ਆਂਟੀ ਮੇਰਾ ਸਟੇਟ ਦੇਖ ਦੇਖ ਉਦੋਂ ਗਾਲਾਂ ਕੱਢੂ ਵੀ ਮੇਰੀ ਸਟੇਟ ਸਾਨੂੰ ਰਹਿੰਦੀ ਹੈ, ਮੇਰੇ ਕੋਲੇ ਆਉਂਦੀ ਨਹੀਂ।
ਮੈਂ ਤਾਂ ਕਿੰਨਾ ਕਿ ਮੈਂ ਰੌਣਕੀ ਰਾਮ ਹੈ ਬਈ ਤੁਹਾਡੀ ਗਲੀ ਦਾ।
ਹੋਰ ਰੌਣਕ ਲਾਉਣੀ ਵੀ ਜ਼ਰੂਰੀ ਹੈ ਆਂਟੀ, ਕੀ
ਆ ਦੋ ਤਿੰਨ ਪੀਸ ਹੈਗੇ ਜੀ, ਆ ਤਿੰਨ ਪੀਸ ਹੈ। ਆ ਕਿੱਥੇ ਮੁੰਡੇ?
ਹਾਂ, ਇੱਕ
ਇਹ ਆ ਲਓ, ਆਹ ਦੋ ਤਿੰਨ ਪੀਸ ਆ ਵੀ ਸਾਈਡ ਰੱਖੋ ਜੀ।
ਆਹ ਕਾਟੋ ਦੇ ਮਾਮੇ ਦੀ ਰੱਖੜੀ ਤੇ ਆਹ ਕਾਟੋ ਬੰਨੂਗੀ ਆਪਣੇ ਭਰਾ ਦੇ। ਕਾਟੋ ਦੇ ਭਰਾ ਵਾਸਤੇ ਤੇ ਆਪਦੇ ਭਰਾ ਵਾਸਤੇ ਮੈਂ ਸੇਮ ਲੈ ਕੇ ਆਈ ਹਾਂ ਤੇ ਇੱਕ ਇੱਕ ਮੈਂ ਧਾਗਾ ਲੈ ਕੇ ਆਈ ਹਾਂ ਤੇ ਹਨਾ ਆਹ ਇੱਕ ਪਾਪਾ ਜੀ ਵਾਸਤੇ ਤੇ ਆਹ ਰੱਖੜੀਆਂ ਕਾਟੋ ਲੈ ਕੇ ਆਈ ਹੈ, ਮਤਲਬ ਆਪਦੇ ਭੂਆ ਦੇ ਮੁੰਡਿਆਂ ਵਾਸਤੇ, ਉਹਨਾਂ ਦੇ ਬੰਨਣ ਵਾਸਤੇ। ਤੇ ਇਹਨਾਂ 'ਚ ਇੱਕ ਇੱਕ ਕਹਿੰਦੀ ਮੈਂ ਧਾਗਾ ਬੰਨੂਗੀ ਉਹਨਾਂ ਦੇ ਇੱਕ ਇੱਕ ਰੱਖੜੀ। ਬਹੁਤ ਸੋਹਣੀਆਂ ਲੱਗੀਆਂ ਮੈਨੂੰ, ਸਿਲੈਕਟਡ ਜੀਆਂ ਉਹਨਾਂ ਚੋਂ ਲੈ ਕੇ ਆਈ ਹਾਂ। ਮਹਿੰਗੇ ਮਹਿੰਗੇ ਪ੍ਰੋਡਕਟ, ਜੇਬ ਖਾਲੂ ਕਰਾਈ ਪ੍ਰੋਡਕਟ। ਅਗਲਾ ਸੀ ਕਹਿੰਦੇ ਆ, ਜੇਬ ਖਾਲੀ ਕਰਾਊ ਪ੍ਰੋਡਕਟ।
ਨੰਬਰ ਸੇਵ ਕਰ ਲਈ।
ਕਿਹੜਾ? ਦੋਨੋਂ ਲਾ ਕੇ ਦੇਖ।
ਤੇ ਡਾਰਕ ਹੀ ਬੜਾ ਹੀ ਲੱਗਦਾ।
ਆ ਵੀ ਲਾ ਕੇ ਦੇਖ, ਸਿੰਪਲ ਕੋਡ ਲਾਈਨ।
ਤੁਸੀਂ ਐ ਕਰਨਾ ਜੇ WhatsApp number
ਆਹ ਵਾਲੀ ਦੇਖੋ, ਆਹ ਸਹੀ ਹੈ।
ਕਿਹੜੀ? ਰੁਕ ਜਾ, ਰੁਕ ਜਾ, ਰੁਕ ਜਾ। ਆ ਵੀ ਵਾਰਨਿੰਗ ਕਰਾ ਲਓ, ਸਮੂਥਨਿੰਗ ਕਰਾ ਲਓ। ਆਪਣੇ ਕਿਹੜੇ ਪੈਸੇ ਲੱਗਣ। ਵੀਰਾ ਜਦੋਂ ਸ਼ਾਮ ਨੂੰ ਆਉਂਦਾ ਨਾ, ਉਦੋਂ ਸਾਡਾ ਸੈਰ ਦਾ ਟਾਈਮ ਹੁੰਦਾ। ਮੇਰਾ ਕੋ ਆਜੋ ਖਾ ਲਓ, ਮਤਲਬ ਉਹ ਨਹੀਂ, ਡਾਈਟ ਤੇ ਰਹਿਣ ਨਹੀਂ ਦੇਣਾ।
ਪਹਿਲਾਂ ਵੱਡੇ ਦੇ, ਸਭ ਤੋਂ ਵੱਡੇ ਦੇ।
ਪਹਿਲਾਂ ਵੱਡੇ ਦੇ ਬੰਦੇ, ਵੱਡਾ ਦੇਖਦੇ ਪਹਿਲਾਂ ਕੀ
ਚਲ ਫੋਟੋ ਖਿੱਚੋ।
ਕੁਲਜੀਤ ਦਾ ਕਿੰਨੇ ਸਾਲਾਂ ਬਾਅਦ ਬਣਾਉਣ ਲੱਗਿਆ ਰੱਖੜੀ?
ਖੂਹ ਪੱਟੂ।
ਹੈ
ਕਿੰਨੇ ਸਾਲਾਂ ਬਾਅਦ ਬਣਾਉਣ ਲੱਗਿਆ ਰੱਖੜੀ?
ਰੱਖੜੀ ਇਹ ਭਾਈ ਫਿਰ ਤੁਹਾਡੀਆਂ ਗਲਤੀਆਂ ਭਾਈ, ਆਉਂਦੇ ਹਨਾ ਵੀ।
ਤੇ ਚਲੋ ਯਾਰ ਛੇਤੀ।
ਖਿੱਚ ਲਓ ਫੋਟੋ ਭਾਈ।
ਹਾਂ ਸੱਚ, ਵਿੱਚ ਫੋਟੋ ਵੀ ਕਰਨੀ
ਮਾੜਾ ਬਲੇਮ ਆਇਆ ਤਾਂ
ਖੜ ਜਾ, ਮੈਂ ਵੀ ਖਿੱਚ
ਸੀ।
ਦੇ ਦੇ।
ਲਾਂ ਇੱਕ ਮਿੰਟ, ਦੂਜਾ ਕੈਮਰਾ ਵੀ ਔਨ ਕਰ ਲਈਏ।
ਖਿੱਚ ਲਈ, ਖਿੱਚ ਲਈ।
ਐ ਤਾਂ ਆਪਾਂ YouTube family ਆ।
ਐ ਨੀਚੇ ਜੇ ਕਰ ਲਾ। ਹਾਂ,
ਉਹ ਦੇਖੋ, ਉਹਦਾ ਖਾਣ ਕਰਨੀ ਧਿਆਨ
ਓਏ, YouTube family ਆਪਾਂ।
ਪੀਜ਼ਾ।
ਤੇਰਾ ਨਹੀਂ, ਤੈਨੂੰ ਨਹੀਂ ਕਹਿੰਦੇ, ਇੱਧਰ ਕਹਿੰਦੇ ਅਸੀਂ ਤਾਂ ਸੀਰੀਅਸ ਨਾਲ ਲੈ।
ਮਿੱਠਾ ਦੇ ਕੱਢ।
ਮੈਂ ਫੋਟੋ ਐਸਾ ਹੁੰਦਾ ਖਿੱਚੀ ਸੀ, ਵਿੱਚ ਦੀਪੀ ਦਾ ਗੋਡਾ ਵੀ ਆ ਗਿਆ ਸੀ।
ਰੱਖੜੀ ਦੇ ਕਿਤਾਬ ਨਹੀਂ ਆਉਂਦਾ।
ਗੋਡਾ ਕੱਟ ਦੇ ਮੇਰਾ।
ਤੂੰ ਤਾਂ ਨੂੰ ਬਸ।
ਆਹ ਦੇਖ ਲੈ ਜੋੜੇ ਜੀ।
ਬਸ ਰੀਤ।
ਬਸਰੀ ਤਾਂ ਬਾਲਾ ਨਾ ਬਣਦੀ।
ਕੋਈ ਨਾ।
ਆ ਮੁਸਲਮਾਨਾਂ ਦੀ ਕੁੜੀ ਜੀ ਲੱਗਦੀ ਹੈ।
ਇਹ ਰੱਖੜੀ ਥੋੜੀ ਬੰਨਦੇ, ਇਹ ਤਾਂ ਦੁਸ਼ਮਣੀਆਂ ਕੱਢਦੇ ਨੇ ਇੱਕ ਦੂਜੇ ਦੀਆਂ।
ਸਹੀ ਗੱਲ।
ਹੋ ਗਿਆ।
ਹੁਣ ਕੀ? ਅੱਛਾ।
ਵੀਰੇ, ਪਾੜਨ ਲਈ ਪੰਜ ਸੌ ਕੰਮ ਆ ਜਾਊਗਾ, ਰੱਖ ਦੇ।
ਕੀ ਖਾਣਾ? ਦੋ ਤਾਂ ਆਈਟਮ ਹੈਗੀਆਂ, ਦੋ ਪਾ ਦੇ।
ਇਹ ਥੋੜਾ ਜਿਹਾ ਦੇ ਦੇ।
ਆਲੂ।
ਓਏ ਓਏ ਪਾਗਲ ਹੋਏ, ਤਾਂ ਤੁਹਾਡੇ ਪਿੰਡੋਂ ਆਈ ਹੈ, ਫਿਰ ਵੀ ਮਿਲ ਜੂ ਉਹ ਕਾਲਾ ਰਸਗੁੱਲਾ।
ਅੱਛਾ। ਆਲੂ ਅੱਛਾ ਖਾ ਲਿਆ।
ਨਾਲਾ ਨਹੀਂ ਤਾਂ
ਖੋਲੇ ਹੀ ਬਾਹਲਾ
ਆਏ, ਚੱਲ ਰਹੀ ਤੇਰੀ ਦਿਹਾੜੀ ਬਣ ਗਈ।
ਨਹੀਂ ਤਾਂ ਨਾ ਪਰਸ ਲੈ ਲੈ ਕੁਲਜੀਤ ਵਾਲਾ, ਪਰਸ ਚੋਂ ਕੱਢੀ।
ਉਹਨੇ ਉਹਨੇ ਨਾਲ ਦੀ ਨਾਲ ਲੁਕੋ ਲਿਆ।
ਆ ਲੈ ਭਾਈ ਇੱਧਰ ਆ।
ਆਏ ਜੋੜੇ ਜੰਮੇ, ਦੇਖ ਤਾਂ ਸਹੀ।
ਉੱਠੋ ਹੀ ਮਸਾਂ ਉੱਥੇ ਹੀ ਬਣਾ ਲੈਂਦਾ।
ਪ੍ਰਭਾਵ ਨਹੀਂ ਪੈਂਦਾ ਤੇ ਉਹ ਤੱਕ ਨਹੀਂ ਆ ਰਿਹਾ।
ਹੈਂ? ਹਾਏ ਹਾਏ,
ਮਾੜੇ ਸਿੱਧਾ ਹੋ ਕੇ ਬੈਠ ਜਾ ਕਰ।
ਕਹਿੰਦਾ I am the
ਹੁਣ ਸਿਆਣੇ ਹੋ ਗਏ, ਹੁਣ ਨਹੀਂ ਲੜਦੇ।
ਢਿੱਡ ਜਿਹਾ ਲੁਕ ਜਾਂਦਾ ਇਹ ਸਿੱਧਾ ਐ ਐ ਐ ਹੋ ਗਿਆ
ਅੰਦਰ ਖਿੱਚ ਕੇ ਢਿੱਡ ਆਪਦਾ
ਹਾਂ, ਤੂੰ ਐਂ ਬੈਠਦਾ ਤਾਂ ਹੀ ਗੋਰਾ ਲੱਗਦਾ,
ਗੋਲ ਨਾ ਮਾਰੇ ਐ।
ਤੇ
ਪਤਾ ਨਾ ਲੱਗੇ ਪੁੱਤ ਵੀ
ਇਹ ਤਾਂ
ਫੇਰ ਹੀ ਪਤਾ
ਤੇਰਾ,
ਤੂੰ ਹਰਾਮ ਲੱਗਦਾ।
ਲੱਗੂਗਾ ਬਾਹਰ ਵਾਲਾ ਮੁੰਡਾ ਆਇਆ।
ਹਾਂ ਆਏ ਪਤਾ ਨਾ ਲੱਗੇ ਤੇਰਾ ਢਿੱਡ ਹੈਗਾ।
ਅੰਦਰ ਖਿੱਚ ਮਾੜਾ, ਅੰਦਰ ਖਿੱਚ ਲੈ। ਖਿੱਚ ਲਿਆ ਪਤਾ ਹੈ।
ਮਹਿੰਦਰ ਕਹਿੰਦਾ ਇੱਕ ਪਾਪਾ ਸੌ ਸੇ ਆਪਾਂ ਮਸਾਂ।
ਇੰਦਰ ਨੂੰ ਐਂ ਕਹਿੰਦਾ ਨਿੰਦਰ ਨੂੰ, ਨਿੰਦਰ ਕਹਿੰਦਾ ਸੀ, ਇੱਕ ਮਾਮਾ ਸੌ ਸਿਆਮਾ।
ਹਾਏ ਹਾਏ,
ਲੈ ਚੱਕ ਲੋ, ਇਹਦੀ ਕੀ ਪ੍ਰਮੋਸ਼ਨ ਕਰ ਰਹੇ।
ਉਧਰ ਝਾਕ, ਉਧਰ
ਪੈਸੇ ਫੜਾ ਦੇ ਲੱਡੂਆ, ਕਿਤੇ ਆਪ ਹੀ ਰੱਖ
ਕੀ ਖਾਣਾ? ਆਹ ਆ ਲੈ।
ਇਹ WhatsApp ਤੇ ਪਾਉਗੀ ਹੁਣ।
ਹੈ।
ਉਹ ਦੋ
ਆ ਕਹਿੰਦਾ ਆ ਵਾਲੀ ਪੂਰੀ
ਮੈਂ ਨਹੀਂ ਬੋਲਦਾ।
ਡੈਡੀ ਬਣ।
ਦਿਹਾੜੀ ਬਣ ਗਈ। ਚਲੋ ਜੀ
ਦਿਹਾੜੀ ਬਣ ਗਈ ਪਹਿਲੇ ਦਿਨ ਦੀ।
ਜੀ ਹੁਣ ਆਪਾਂ ਓਪਨ ਕਰੀਏ ਜਿਹੜਾ ਰੱਖੜੀ ਤੇ ਆਪਾਂ ਸਿੱਧੂ ਸਾਹਿਬ ਵੱਲੋਂ ਕਾਰਟੂਨ ਨੂੰ ਗਿਫਟ ਦੇਣਾ। ਆ ਦੇ ਆਦੇ ਟਰਾਊਜ਼ਰ ਡਰੈਸ ਹੈ, ਆਪ ਲੈ ਕੇ ਆਈ ਹੈ ਮੈਡਮ ਆਪਣੀ ਚੋਇਸ ਦੀ। ਹਾਂ, ਇਹ ਕਾਟੋ ਦੀ ਡਰੈਸ ਹੈ ਤੇ ਮੈਡਮ ਨੇ ਬਕਸੂ ਵਾਲਾ ਕੇ ਸੈੱਟ ਵੀ ਕਰ ਲਈ। ਥੋੜੀ ਜੀ ਉੱਚੀ ਹੈ ਨਾ, ਓ ਸੌਰੀ, ਥੋੜੀ ਜਿਹੀ ਇੱਥੋਂ ਲੂਜ਼ ਹੈ। ਇਹੋ ਜਿਹੇ ਕੰਮ ਤਾਂ ਬਥੇਰੇ ਕਰ ਲੈਂਦੀ ਹੈ।
ਤੇ ਆਹ ਹੈਗਾ ਭਾਈ ਆਪਣੀ ਡਾਰਲਿੰਗ ਡਾਟਰ ਦਾ, ਇਹ ਹੈਗਾ ਨੈਂਸੀ ਦਾ, ਇਹ ਵੀ ਸਿੱਧੂ ਸਾਹਿਬ ਨੇ ਦੇਣਾ ਉਹਨੂੰ। ਆਹ ਦੇਖੋ ਜੀ, ਸੂਟ ਹੋ ਗਿਆ ਤੇ ਆਹ ਸਲਵਾਰ ਹੋ ਗਈ ਤੇ ਆਹ ਹੋ ਗਿਆ ਦੁਪੱਟਾ। ਮੈਨੂੰ ਕਲਰ ਬਹੁਤ ਪਿਆਰਾ ਲੱਗਿਆ। ਤੇ ਆਹ ਦੋ ਦੁਪੱਟੇ ਆ, ਇਹ ਕਾਟੋ ਦੇ ਬਰਥਡੇ ਵਾਸਤੇ ਆ, ਮਤਲਬ ਕਾਟੋ ਨੇ ਗਿਫਟ ਕਰਨੇ ਆ। ਇਹ ਮੈਂ ਕਾਟਨ ਦੇ ਲੈ ਕੇ ਆਈ ਹਾਂ। ਇਹ ਤਾਂ ਹੈਗੇ ਮਤਲਬ ਜਿਹੜੇ ਗਲੀ 'ਚ ਆਉਂਦੇ ਆ ਆਂਟੀ, ਕੂੜਾ ਵਗੈਰਾ ਚੱਕਣ ਆਉਂਦੇ ਨਾ ਆਂਟੀ, ਉਹ ਬਹੁਤ ਬਹੁਤ ਨਾਈਸ ਹੈ। ਉਹਨਾਂ ਨੂੰ ਹਰ ਇੱਕ ਤਿਉਹਾਰ 'ਤੇ ਜਾਂ ਕਿਵੇਂ ਵੀ ਕੁਛ ਵੀ ਮੈਂ ਕੁਛ ਨਾ ਕੁਛ ਦਿੰਦੀ ਹਾਂ, ਜਿੰਨਾ ਕੁ ਮੈਂ ਕਰ ਸਕਦੀ ਹੁੰਦੀ ਹਾਂ ਬਸ। ਅਤੇ ਆਂਟੀ ਨਾਲ ਮੇਰਾ ਬਹੁਤ ਪਿਆਰ ਹੈ। ਇਹ ਉਹਨਾਂ ਵਾਸਤੇ ਕਾਟਨ ਦਾ ਦੁਪੱਟਾ ਆ। ਕਾਟੋ ਦੀ ਸਕੂਲ ਵਾਲੀ ਕਾਟੋ ਦੀ ਪਿਆਰੀ ਆਂਟੀ ਵਾਸਤੇ ਕਾਟਨ ਦਾ ਦੁਪੱਟਾ, ਉਹ ਕਾਟੋ ਆਪਣੀ ਚੋਇਸ ਦਾ ਲੈ ਕੇ ਆਈ ਹੈ। ਅਤੇ ਉਹ ਮੇਰੀ ਭੇਜਦੇ ਆ ਵਿਚਾਰੇ। ਅਤੇ ਕਾਟੋ ਕਹਿੰਦੇ ਮੰਮੀ ਉਹਨਾਂ ਦੇ ਇੱਕੋ ਹੀ ਦੁਪੱਟਾ ਹੁੰਦਾ। ਮੈਂ ਕਹਿੰਦੀ ਮੈਂ ਉਹਨਾਂ ਨੂੰ ਆਪਣੇ ਬਰਥਡੇ 'ਤੇ ਗਿਫਟ ਕਰਨਾ। ਮੈਂ ਕਿਹਾ ਚੱਲ ਤੂੰ ਆਹ ਕਰ ਦੇਈਂ, ਆਹ ਮੈਂ ਕਿਹਾ ਉਹ ਦੂਜੀ ਆਂਟੀ ਨਾਲ ਬਰਥਡੇ 'ਤੇ ਕਰ ਦੇਈਂ। ਅਤੇ ਆਹ ਮੈਡਮਾਂ ਦੇ ਸੂਟ ਦੋਨਾਂ ਜਾਣੀਆਂ ਦੇ ਰੱਖੜੀ ਦੇ। ਅਤੇ ਆਹ ਸੂਟ ਮੈਂ ਆਂਟੀ ਨੂੰ ਵੈਸੇ ਦੇਣਾ। ਅਤੇ ਇਹ ਆਂਟੀ ਬਹੁਤ ਪਿਆਰ ਕਰਦੇ ਆ, ਕਾਟੋ ਨੂੰ ਵੀ ਕਰਦੇ ਆ ਅਤੇ ਆਪਣਾ ਆਸ਼ੀਰਵਾਦ ਦਿੰਦੇ ਆ ਆਂਟੀ। ਬਲੈਸਿੰਗ ਵਾਸਤੇ ਸੱਚੀ ਬਹੁਤ ਜ਼ਿਆਦਾ ਕਰਦੇ ਆ। ਅਤੇ ਮੇਰੇ ਨਾਲ ਬਹੁਤ ਮੋਹ ਪਿਆਰ। ਆਂਟੀ ਨੂੰ ਸੂਟ ਦੇਣਾ ਪਿਆ ਮੇਰੇ ਕੋਲ ਘਰੇ ਹੀ ਸੀ ਅਤੇ ਬਟ ਹੈਗਾ ਬਣਾ ਕੇ ਪਾਉਣ ਵਾਲਾ, ਬਹੁਤ ਸੋਹਣਾ ਸੂਟ ਹੈ। ਆਂਟੀ ਦੀ ਆਂਟੀ ਦੇ ਨੂੰਹ ਨੂੰ ਦੇ ਦੇਣਾ ਆਪਦੀ ਨੂੰ ਜਾਂ ਕੁੜੀ ਨੂੰ ਦੇ ਦੇਣਾ, ਚੱਲ ਜਿਹਨੂੰ ਮਰਜ਼ੀ ਦੇਵੇ, ਬਟ ਇਹ ਆਂਟੀ ਦਾ ਸੂਟ ਹੈ।
ਅਸੀਂ ਜਦੋਂ ਵੀ ਹੁੰਦੇ ਆ ਇਹ ਮਸਕਾਰਾ ਲਾਇਆ ਸੀ ਦੋ ਮਿੰਟ ਰੰਗ ਉਹ ਕੀ ਕਹਿੰਦੇ, ਵਾਟਰ ਪ੍ਰੂਫ ਹੈ, ਵਾਟਰ।
ਦੇਖੀ ਮੈਨੂੰ ਉੱਠ ਕੇ ਬੰਨ੍ਹਦੀ ਹੈ
ਗੁਲਾਬੀ ਗੁਲਾਬੀ ਪੱਗ ਨਾਲ ਗਈ ਮਿਠਾਈ ਮੈਂ।
ਪੱਗ ਨਾਲ ਦੀ। ਦੇਖਿਆ ਮੇਰੇ ਪਾਪਾ ਨੂੰ ਪਤਾ ਸੀ ਪਾਪੇ ਨੇ ਗੁਲਾਬੀ ਪੱਗ ਬੰਨਣੀ ਆ, ਨਾਲ ਦੀ ਮਠਿਆਈ ਲੈ ਕੇ ਆਈ ਹਾਂ। ਆਲਾ ਕਾਟੋ।
ਹਾਂ ਹਾਂ ਜਾਓ।
ਮਾਮਾ ਤੇਰਾ ਮਾਮਾ ਤੇਰਾ ਉੱਡ ਉੱਡ ਗਿਆ, ਉਹਦਾ ਹੀ ਨਹੀਂ ਪਤਾ ਕਿੱਧਰ ਨੂੰ ਸਵਾਰ ਰਹਿੰਦਾ ਮਾਤਾ ਫਿਰ ਹੈ।
ਪਤਾ ਨਹੀਂ।
ਮੈਂ ਪਤਾ ਲੱਗਾ ਸਵਾਦ ਗਏ, ਦੋਨੇ ਮੂੰਹ ਚ ਇਕੱਠੀਆਂ ਵੜ ਗਈਆਂ।
ਮਾਰ ਆ ਗਿਆ।
ਬਣਾਈ ਨਹੀਂ ਬਣਾ।
ਮਾਮਾ ਆ ਗਿਆ।
ਆ ਗਿਆ।
ਆ ਗਿਆ, ਆ ਗਿਆ।
ਆ ਗਿਆ।
ਨਹੀਂ ਦੇਖੀ ਕਿਵੇਂ ਭੱਜੀ ਜਾਂਦੀ ਉਹਦੇ ਕਨੀ। ਆਏਗਾ ਅਗਲੇ ਮੌਕੇ ਤੇ ਦੱਬ ਲਈ ਅਗਲੇ ਨੂੰ ਸੀ, ਜਿੱਥੇ ਮਰਜ਼ੀ ਬੰਦਾ ਭੱਜ ਲੇ।
ਆਪਦਾ ਬਿਹਾਰ ਲੈ ਵੀ ਰੱਖਿਆ, ਜਿਹੜੇ ਚਾਰ ਚਿੱਲੜ ਲੈ ਕੇ ਜਾਣੇ ਆ।
ਛੋਟੀ ਭੈਣ ਮੇਰੀ ਬੜੇ ਲਾਡਾਂ ਨਾਲ ਪਾਲੀ ਆ, ਲਾਡਾਂ ਨਾਲ ਪਾਲੀ ਤਾਈਓ ਬੋਲਦੀ ਓ ਬਾਹਲੀ ਆ।
ਡਿਮਾਂਡਾਂ ਤਾਂ ਮੈਂ ਰੱਖਣੀਆਂ ਹੀ ਹੈ, ਕਿਉਂਕਿ ਮੈਂ ਕਾਟੋ ਆ।
ਗੁੱਸੇ ਜਦੋਂ ਹੁੰਦੀ ਸਾਰਾ ਦਿਨ ਨਹੀਂ ਓ ਬੋਲਦੀ, ਰੱਖਦੀ ਡਿਮਾਂਡਾਂ ਖੁਸ਼ ਹੋਣ ਲਈ।
ਹਾਂ, ਮੈਂ ਡਿਮਾਂਡਾਂ ਰੱਖੂੰਗੀ ਬਈ।
ਇਹ ਐਡੀ ਉੱਤੇ ਹੈ।
ਮੇਰੀ ਰੱਖੜੀ ਇੱਥੇ ਵੱਡੀ ਆਉਂਦੀ
ਹਾਂ, ਕਾਂਦੀ ਇੱਥੇ ਹਾਂਜੀ।
ਮੱਥੇ ਤੇ ਅੜੀ ਨਾ ਪਾ ਨੀ।
ਹਾਂ, ਮੇਰੀ ਰੱਖੜੀ ਦੂਜੇ ਹੱਥ ਸੋਹਣੀ ਲੱਗੂਗੀ ਅੱਜ। ਮੈਂ ਨਹੀਂ ਚਾਹੁੰਦੀ ਮੇਰੀ ਰੱਖੜੀ ਕਿਸੇ ਹੋਰ ਰੱਖੜੀ ਨਾਲ ਮਿਲ ਜੇ।
ਘਬਰਾਹਟ ਕਾਹਤੋਂ ਮੰਨੀ ਜਾਂਦੀ ਹੈ? ਪਿਛਲੀ ਵਾਰ ਯਾਦ ਹੈ ਉਸ ਨੂੰ, ਇੱਥੇ ਬਣਾਈ ਸੀ ਪਿਛਲੀ ਵਾਰ ਵੀ। ਘਬਰਾਹਟ ਕਾਹਤੋਂ ਮੰਨੀ ਜਾਂਦੀ ਹੈ?
ਇਹਨੇ ਵੀ ਬੰਨੀ ਇਹਨੇ ਵੇਖੀ ਬੰਨੀ ਹੈ।
ਹੈ ਇਹਨੇ? ਹਾਂ ਹਾਂ, ਬਸ ਇਹ ਇੱਥੇ ਲੈ ਗਈ ਸੀ ਫਿਰ ਮੈਂ।
ਹੀ ਹੀ ਹੀ, ਮੇਰੀ ਪਸੰਦੀਦਾ ਰੱਖੜੀ।
ਆਪਦੇ ਪਸੰਦ ਦੀਆਂ ਲੈ ਕੇ ਆਈ ਆ।
ਆ ਦੇਖੋ,
ਕੀ ਲਿਖਿਆ ਇਹਦੇ ਤੇ?
ਜ਼ਬਰਦਸਤ ਪੜ੍ਹ ਕੇ ਸੁਣਾਵਾਂ।
ਹਾਂ,
Rose is red, sky is blue, gold is uh, gold is enough, but my diamond is you.
ਉੱਪਰਲੇ ਮਨੋਂ ਕਹੀ ਉੱਪਰ ਨਾਲ ਹੀ ਕਹੋ ਸੰਦੀਪ ਸਿੰਘ ਸਿੱਧੂ।
ਚਲੋ, let's open this.
ਦੇਖਿਆ?
ਬੰਨੀ ਦਸ ਰੁਪਏ ਲਈ ਬਥੇਰੀ ਹੁੰਦੀ ਹੈ। इसको ओपन कीजिए सबके सामने।
ਹਾਂ, ਸਹੀ ਗੱਲ ਹੈ।
ਆ ਓਪਨ ਕਰਤੇ हैं।
ਹੂੰ
हैं, ਦੇਖੀ।
ਇਹ ਹਾਂ ਭੈਣ ਭਰਾ, ਸਹੀ ਗੱਲ।
ਐ ਕੀ ਬਾਤ ਹੈ।
ਕੋਈ ਪ੍ਰੋਮਿਸ ਵੀ ਕਰੋ ਇੱਕ ਦੂਜੇ ਨੂੰ ਰੱਖੜੀ ਤੇ, ਦੋਨੇ ਇੱਕ ਦੂਜੇ ਨੂੰ ਪ੍ਰੋਮਿਸ ਕਰੋ ਕੋਈ।
ਹੈਪੀ ਰਕਸ਼ਾ ਬੰਧਨ। ਵਧੀਆ ਰਹਾਂਗੇ, ਵਧੀਆ ਰਹਾਂਗੇ।
ਵਧੀਆ ਆ ਗਏ।
ये प्रॉमिस सिर्फ एक घंटे के लिए ही निभेगा।
क्यों? उसके बाद कोई गारंटी नहीं। ਮਿੰਟ ਚ ਜੁੰਡੋ ਜੁੰਡੀ ਹੋ ਜਾਓਗੇ। ਕਿਵੇਂ ਝਾਕਦੀ ਦੇਖੀ ਜਿਵੇਂ ਖਾਣਾ।
ਅਗਰ ਧਾਗੇ ਨਾਲ ਹੀ ਵੱਡੀ ਗਈ।
ਅੱਛਾ, ਧਾਗਾ ਧਾਗਾ ਸੀ ਇਹ।
ਰੱਖੜੀ ਹੈ।
हे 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 बर्रो बर्रो ਮੇਰਾ ਬੱਰੋ ਹੈ, ਮੇਰਾ ਬੱਰੋ।
ਮੈਂ ਕਹਦੇ
ਵਾਹਿਗੁਰੂ ਤੁਹਾਡਾ ਮੋਹ ਪਿਆਰ ਬਣਾਈ ਰੱਖੇ ਪਈ ਸਾਰੀ ਉਮਰ।
ਉਹ ਤਾਂ ਸਾਡੇ ਵਾਲੇ ਆ।
ਸਹੀ ਗੱਲ ਹੈ, ਤਾਂ ਤੁਹਾਡੇ ਹਵਾਲੇ। ਨਹੀਂ, ਕੋਈ ਨਹੀਂ ਮਾਂ, ਕੁਛ ਨਹੀਂ ਭਿੱਜਦਾ। ਮੰਮੀ ਨੂੰ ਮੀਂਹ ਦਾ ਲੱਗਿਆ ਪਿਆ।
ਚੱਲ ਰੁਕ ਜਾ ਦੋ ਮਿੰਟ, ਇਹਨੂੰ ਵਿੱਚ ਪਾ ਲਓ।
ਪੈਸੇ ਟਕੇ ਕੀ ਲਿਆਇਆ ਵੇ? ਸੱਚ ਕੁੜੇ, ਗਿਫਟ ਤਾਂ ਤੇਰਾ ਉੱਥੇ ਭੁੱਲੇ, ਦੋਨੇ ਉੱਥੇ ਪਏ ਆ।
ਖਵਾਈ ਦੇ। ਘਰੇ ਆ ਕੇ ਦੇ
ਘਰੇ ਜਾ ਕੇ ਦੇ ਦਾਂ, ਕੋਈ ਗੱਲ ਨੀ, ਪਏ ਆ ਉੱਥੇ।
ਰਖਵਾ ਹੁਣ।
ਹੁਣ ਤਾਂ ਇਹਨੂੰ ਕੁਛ ਖਵਾ ਤਾਂ ਸੀ, ਮਿੱਠਾ ਤਾਂ ਪਾ ਦੇ ਵਿਚਾਰੇ ਦੇ ਮੂੰਹ 'ਚ।
ਹਾਂ,
ਲੈ ਕੇ ਆਈ ਉਹਦੇ ਮਨਪਸੰਦ ਦੇ ਲੱਡੂ ਰੰਗ ਬਰੰਗੇ, ਨਾਰੀਅਲ ਦੀ ਬਰਫੀ। ਛੋਟਾ ਹੁੰਦਾ ਖਾਂਦਾ, ਇਹਨੂੰ ਪਸੰਦ ਹੈ ਭਾਈ।
ਚਲੋ ਮੈਂ ਖਾ ਲੂੰ।
ਸ਼ਾਮ ਤੇ ਨਹੀਂ।
ਕੱਲ ਦਸਾਂ ਦਸਾਂ ਦੇ ਲੱਡੂ ਲਿ- ਲੱਡੂ ਲਿਆਂਦੇ।
ਆਪ ਵੀ ਖਾ ਲੈ।
ये तो कैडबरी है।
ਹੂੰ।
ਮੇਰੇ ਬੰਦ ਹੋ ਪਈਆ ਨਾਲ ਨਾਲ ਹੁਣ ਬੰਨ ਮੇਰੇ।
ਪਹਿਲਾਂ ਵਰਗੇ ਨਹੀਂ ਰਹੇ ਹਨਾ?
ਇਹ ਹੋਰ ਪਹਿਲਾਂ ਵਰਗਾ ਕੁਝ ਵੀ ਨਹੀਂ ਰਿਹਾ ਪੁੱਤ, ਉਹ ਟੇਸਟ ਨਹੀਂ ਹੁੰਦਾ।
ਆ ਖੋਲੀ ਅੰਮਾ।
ਹੈ, ਹਾਂ, ਖੋਲ ਲਓ, ਖਾ ਲਓ ਪੁੱਤ।
ਬਾਅਦ ਖੋਲੀ ਬਾਅਦ।
ਖੋਲ ਲਾ, ਭੁੱਖ ਲੱਗੀ।
ਬਾਲੇ ਅੱਗ ਲਾਉਣੇ ਮੈਂ ਪਟਿਆਲੇ।
ਸੂਟ ਤਾਂ ਫੱਬਦੇ ਹੀ ਹੈ, ਪਰ ਤੁਸੀਂ ਦੋਨੇ ਜਾਣੇ ਭੈਣ ਭਰਾ ਬਾਹਲੇ ਫੱਬਦੇ ਹੋ ਇੱਕ ਦੂਜੇ ਨਾਲ। ਨਜ਼ਰ ਨਾ ਲੱਗੇ ਮੇਰੇ ਪੁੱਤਾਂ ਨੂੰ, ਬਹੁਤ ਸੋਹਣੇ ਲੱਗਦੇ ਹੋ ਪੁੱਤ।
ਸੁੱਖਾਂ ਸੁੱਖ ਸੁੱਖ ਕੇ ਮੰਗਿਆ ਸੀ ਤਾਂ ਹੀ ਤੇਰਾ ਦੁੱਖ।
ਸੱਚੀ ਸੁੱਖਾਂ ਸੁੱਖ ਕੇ ਹੀ ਮੰਗਿਆ ਸੀ ਭਰਾਵਾ, ਮਸਾਂ ਹੀ ਹੋਇਆ ਸੀ ਦੋਨਾਂ ਭੈਣਾਂ ਤੋਂ ਮਗਰੋਂ, ਤੇ ਕੁੱਟ ਵੀ ਬੜੀ ਖਾਧੀ ਹੈ ਤੇਰੇ ਪਿੱਛੇ। ਹੁਣ ਵੀ ਤੇਰੇ ਪਿੱਛੇ ਸੁਣਦੀ ਹਾਂ ਸਾਰਿਆਂ ਤੋਂ, ਮਾਂ ਤੋਂ, ਤੂੰ ਸਿਰ ਚੜਾਉਣੀ ਹੈ ਸਾਰਿਆਂ ਤੋਂ। ਪਰ ਜਿੰਨਾ ਅਸੀਂ ਲੜਦੇ ਹਾਂ ਨਾ ਭੈਣ ਭਰਾ, ਓਨਾ ਹੀ ਸਾਡਾ ਮੋਹ ਪਿਆਰ ਬਹੁਤ ਹੈ। ਵਾਹਿਗੁਰੂ ਤੈਨੂੰ ਹਮੇਸ਼ਾ ਖੁਸ਼ ਰੱਖੇ, ਜਿੱਥੇ ਵੀ ਰਹੇ। ਬਸ ਜੱਗ ਤੇ ਹੌਸਲਾ ਹੁੰਦਾ ਵੀ ਭਰਾ ਹੈਗਾ, ਬੋਲੇ ਨਾ ਬੋਲੇ, ਲੜੇ ਕੁਛ ਵੀ,
ਓ ਯਾਰ, ਆ ਮੇਰੀ ਬੰਨ ਤੇ ਤੁਸੀਂ।
ਮਾਣ ਹੁੰਦਾ ਵੀ ਹੈਗਾ।
ਬੰਨਣੀ ਸੀ ਬਲੂ।
ਉਹ ਚਲੋ ਕੋਈ ਨਹੀਂ, ਫੇਰ ਕੀ ਤੇਰੇ ਵਾਲੇ ਵੀ ਬਲੂ ਹੀ ਹੈ।
ਮੈਨੂੰ ਰੱਖੜੀ ਬੰਨਣ ਤੇ ਮੈਨੂੰ ਔਖਾ ਲੱਗਦਾ।
ਭਾਈ ਦੱਸ ਕੇ ਨਾ ਬੰਨੀ।
ਇੱਕ ਗੰਢਾ ਹੈ, ਇੱਕ ਗੰਢਾ ਹੀ ਹੋਰ ਦੇ।
ਢਿੱਲੀ ਰੱਖ।
ਇਹ ਹੁਣ ਉੱਤੋਂ ਦੀ ਬੰਨ ਦੇ।
ਹੁਣ ਉੱਤੋਂ ਦੀ ਉਹ ਕਰ ਦੇ, ਮੇਰੀ
ਇਹਦੇ ਗੰਢਾਂ ਨਹੀਂ ਪੈਣੀ ਜੋ ਖੁੱਲਦੀਆਂ ਨਹੀਂ।
ਹੁਣ ਇਹ ਖੁੱਲਦੀ ਨਹੀਂ।
ਇਹਦੇ ਗੰਢਾਂ ਨਹੀਂ ਖੁੱਲਦੀਆਂ।
ਹਾਂ, ਗੰਢਾਂ ਦਿਲਾਂ ਚੋਂ ਨਹੀਂ ਖੁੱਲਣੀਆਂ ਚਾਹੀਦੀਆਂ, ਇਹ ਖੁੱਲ ਜਾਣ ਕੋਈ ਚੱਕਰ ਨਹੀਂ ਹੈ ਨਾ ਵੀ। ਮਾਮੇ ਨੂੰ ਖਵਾ।
ਬੰਨ ਤਾਂ ਲੈਣ ਦਿਓ।
ਜੀਤ ਸਿੰਘ ਹੁੰਦਲ ਅਸਾਮ ਕੇ ਰੱਖੀ। ਤੇਰੇ ਵਾਲਾ ਕਿੱਥੇ ਹੈ?
ਇਹਦਾ ਭੈਣ ਜੀ ਸਹੁਰੇ ਤੋਂ ਕਰੂਗੀ।
ਸਹੁਰਿਆਂ ਤੋਂ ਆਇਆ ਕਰੂੰਗੀ। ਹਾਂ, ਕਹਿੰਦੀ ਫਿਰ ਨਾ, ਕਹਿੰਦੀ ਮੈਂ ਉਹ ਕਰਿਆ ਕਰੂੰਗੀ ਵੀ ਹਾਏ ਮੈਂ ਆਦੇ ਪੇਕੇ ਜਾਣੀ ਰੱਖੜੀ ਬੰਨਣ ਤੇ
ਮਾਮੇ ਕੋਲ ਤਾਂ ਜ਼ਰੂਰ ਆਇਆ ਕਰੋ, ਤੇਰੇ ਕੋਲ ਤਾਂ ਪਤਾ ਨਹੀਂ ਭਰਾਵਾ ਪਿਆ ਸੀ ਵੀ ਮਾਮੇ ਤੋਂ ਕਹਿਣਾ ਲੜਦੀ ਨਹੀਂ।
ਹਾਂ।
ਇਹਨਾਂ
ਮਾਮੇ ਕੋਲੇ, ਨਾਨੇ ਕੋਲੇ ਤਾਂ ਜ਼ਰੂਰ ਆਇਆ ਕਰੂੰਗੀ।
ਚੱਲ।
ਕਲਰ ਜਿਹੜਾ ਮਰਜ਼ੀ, ਫਲੇਵਰ ਤਾਂ ਇੱਕੋ ਹੀ ਹੈ।
ਤੇ
ਮੈਂ
ਕੱਦੂਕਸ ਕਰਕੇ ਬਣਾਉਣਾ।
ਹਾਂ, ਵੀ ਬਣਾਈਆਂ ਆ ਗਿਆ ਆਪਾਂ। ਆਹ ਦੇਖੋ, ਤੇਲ ਦੀ ਬੋਤਲ ਰੱਖੜੀ ਗਿਫਟ ਮਿਲਿਆ, ਸਰੋਂ ਦਾ ਘਰ ਦਾ ਤੇਲ, ਇਹ ਸਭ ਤੋਂ ਕੀਮਤੀ ਹੈ ਗਾਇਸ।
ਜਾ ਮਾਮੇ ਦਾ।
ਲੈ ਜਾ ਕੇ ਮਾਮੇ।
ਪੇਕਿਆਂ ਦੇ ਤਾਂ ਸਾਰੀਆਂ ਧੀਆਂ ਨਾ ਲਾਡਾਂ ਨਾਲ ਹੀ ਪਲੀਆਂ ਹੁੰਦੀਆਂ। ਆਹ ਮੇਰੀ ਕਾਟੋ, ਬਸ ਮੇਰੇ ਵਰਗੀ ਰਹੀਂ ਕਾਟੋ, ਮੈਨੂੰ ਮਾਣ ਹੈ ਆਪਣੇ ਕਿਰਦਾਰ ਤੇ, ਮੇਰੇ ਵਰਗੀ ਬਣੀ ਬਿਲਕੁਲ। ਨਰਵਸ ਜਾ ਹੋਇਆ ਬੈਠਾ ਵਿਚਾਰਾ ਪੈਸੇ ਦੇਣ ਦਾ ਮਾਰਾ।
ਨਰਵਸ ਨਰਵਸ ਉਧਰਲੇ ਤੇ ਕਰ, ਉਧਰਲੇ।
ਪਿਛਲੀ ਵਾਰ ਦੇਖ ਲੈ ਨੇ ਤੈਨੂੰ ਲੱਸੀ ਦੀ ਬੋਤਲ ਦਿੱਤੀ ਸੀ ਦੋ ਲੀਟਰ ਵਾਲੀ, ਯਾਦ ਕਰ ਲੈ।
ਯਾਰ ਲੈ ਕੇ ਗਈ ਸੀ।
ਮੈਨੂੰ ਮੈਨੂੰ ਸਰੋਂ ਦੇ ਤੇਲ ਵਾਲੀ ਮਿਲੀ ਹੈ ਦੋ ਲੀਟਰ ਦੀ।
ਮੈਨੂੰ ਤਾਂ ਵਾਲੇ ਮਿਲ ਗਈ।
ਆਹ ਦੇਖ ਲੈ, ਖਰਚਾ ਕਰਾ ਕੇ ਆਈ ਉਹਨਾਂ ਦਾ।
ਮੈਂ ਤਾਂ ਸਾਰੇ ਪਾਸੋਂ ਮਿਲੀ ਜਾਂਦੇ, ਨਾਨਾ, ਮਾਮਾ ਹੋ ਚੱਲ।
ਹੂੰ, ਤੂੰ ਤਾਂ ਲਾਡਲੀ ਹੈ ਭੈਣੇ ਸਾਰਿਆਂ ਦੀ।
ਕੀ ਕਰਾਂ ਮੈਂ?
ਹੈ।
ਬਾਹਲੀ ਲਾਡ ਨੇ।
ਬੜੀ ਲਾਡਲੀ ਹੈ।
ਚੱਲ ਬਈ, ਮੈਂ ਆ ਤਾਂ ਤੂੰ ਰੱਖ ਲਾਉਂਗਾ ਦੀ ਚਾਕਲੇਟ ਮੈਂ ਇਹ ਤੈਨੂੰ ਮੈਂ ਆ ਖਵਾ ਦੇ।
ਇਹ ਤਾਂ ਭਾਈ ਹੂੰ ਰੱਖ ਲਾਇਆ ਭਾਈ, ਅਸੀਂ ਖਾ ਸਕਦੇ ਹਾਂ।
ਚੱਲ ਉਧਰ।
ਇੱਕ ਇੱਧਰ ਬਈ, ਦੀਦੀ ਕਹੋ ਇਹਨੂੰ।
ਵੀਰਾ ਬਣ ਪੈ।
ਆ ਖਵਾ ਦੇ ਫਿਰ ਆ ਲੈ ਫੜ।
ਹਾਂ, ਚੱਲ ਕੋਈ ਨੀ, ਆ ਲੈ ਫੜਨੀ, ਗੁੜ ਰੰਗਾ ਸੂਟ ਦਿੱਤਾ, ਗੁੜ ਰੰਗਾ ਸੂਟ ਦਿੱਤਾ।
ਇਹਦੇ ਵਾਸਤੇ ਭਰਾ ਆਪਣੀ ਫੈਮਿਲੀ ਸੀ ਬਾਜ਼ਾਰ ਜਾਂਦਾ ਵੈਸੇ।
ਇਹ ਮੈਨੂੰ ਕਿਹਾ ਹੈ ਸੋਹਣਾ।
ਸੋਹਣਾ ਹੈ, ਸੋਹਣਾ ਹੈ।
ਮੈਂ ਜਿੱਦੇ ਭਰਾਵਾ ਲੱਗ ਗਿਆ ਡਿਊਟੀ ਤੇ ਹੈ, ਉਦੋਂ ਕਿਸੇ ਵੀ ਕੰਮ ਕਾਰ ਤੇ ਲੱਗ ਗਿਆ, ਮੈਂ ਕੱਲੀ ਕੱਲੀ ਲਿਸਟ ਸਣੇ ਵਿਆਜ ਬਣਾਈ ਜਾਂਦੀ ਹੈ, ਮੈਨੂੰ ਦੇ ਦੀ।
ਅੱਧੇ ਮੈਨੂੰ ਗੁਲਾਬ ਜਾਮੁਨ ਦੇ ਪੇੜੇ ਦੇ ਦੇ, ਕਹਿੰਦਾ ਡੱਬੀ ਲੈ ਹੀ ਜਾਈ ਨਾਲ ਹੀ।
ਉਹਨੂੰ ਉਹਨੂੰ ਕੁਛ ਉਹ ਕਰਨ ਆ ਵੀ ਆ ਉਹਦੇ ਵਾਸਤੇ ਲੈ ਕੇ। ਕੱਲ ਫਿਰ ਨਾਨਕੇ ਗਏ ਸੀ, ਇੱਥੇ ਰੱਖ ਗਏ ਸੀ ਨਾ, ਮੀਂਹ ਚ ਭੈਣੇ ਮਸਾਂ ਆਪ ਪਹੁੰਚੇ।
ਇਹ ਤੇ ਨਹੀਂ, ਉਹ ਕਹਿੰਦਾ ਡੱਬੀ ਨਾਲ ਹੀ ਲੈ ਜੀ, ਸਾਫ਼ ਕਰ
ਆ ਕਾਰਟੂਨ ਕਾਟ ਵਾਲਾ ਵੀ ਦਿਖਾ।
ਸੋਹਣਾ ਹੈ।
ਉਹ ਉੱਥੋਂ ਲੈ ਕੇ ਆਈ ਹੈ, ਉਹ ਆਦੀ ਨਾਨੀ ਕੋਲੇ ਲੈ ਕੇ ਆਈ ਹੈ।
ਲੈ ਪਾਡੀ ਮਾਰੀ।
ਉਹਦੀ ਤਾਂ ਵਿਚਾਰੀ ਦੀ ਨੀਤ ਆਏ ਹੋਈ, ਉਹਦੇ ਤਾਂ ਗੁਲਾਬ ਜਾਮਣ ਗਲ ਚੜੀ ਪਈ ਹੈ।
ਘੈਂਟ ਆ ਇਹ ਕਾਟਨ ਦਾ ਸੂਟ।
ਆ ਲੈ ਕੇ ਆਂਦਾ ਬਸ, ਆਪਦੀ ਪਸੰਦ ਦਾ ਲੈ ਕੇ ਆਈ ਹੈ।
ਘੈਂਟ ਆ
ਆਉਣ ਸਾਰ ਬਕਸੂਆ ਲਾ ਲਿਆ, ਉਹ
ਦਿਖਦਾ ਹੋਣਾ ਲੱਕ ਤੋਂ, ਲੱਕ ਤੋਂ ਦਿਖਦਾ ਹੋਣਾ।
ਪਾ ਕੇ ਵੀ ਦੇਖ ਲਿਆ ਸੀ। ਹਾਂ ਹਾਂ ਭੈਣੇ, ਤੇਰਾ ਤੇਰਾ ਰੰਗ ਸੋਹਣਾ ਨੈਣ ਸੀ ਸੂਟ ਦਾ।
ਮੈਂ ਕੀ ਕਰਨਾਗਾ?
ਬਹੁਤ ਸੋਹਣਾ ਹੈ।
ਹੂੰ, ਕਾਟਨ ਦੇ
ਰੰਗ ਦਾ ਸੋਹਣਾ ਸੂਟ ਤਾਂ ਦੇਖ।
ਗੋਲ ਲੰਗਾ।
ਦੁਪੱਟੇ ਵਾਲਾ। ਪਹਿਲਾਂ ਇਹ ਗ੍ਰੇ ਤੇ ਬਲੂ ਸੀ, ਮੈਂ ਕਿਹਾ ਉਹ ਤੂੰ ਬਣਾ ਕੇ ਹਟੀ ਆ, ਹੁਣ ਸਮਿਆ ਕੇ ਪਾ ਲਈ।
ਘੈਂਟ ਆ।
ਦੋ ਤਿੰਨ ਤੋਂ ਹੁਣ ਪਿਆ ਲਈ ਮੂਹਰੇ ਜੋ ਸਰਦੀ ਤੇ ਫਿਰ ਗਾਲੀ ਗਰਮੀ ਨੂੰ।
ਠੀਕ ਆ ਜੀ। ਨਹੀਂ, ਮੈਂ ਤਾਂ ਤੈਨੂੰ ਪਤਾ ਸਰਦੀਆਂ 'ਚ ਵੀ ਗਰਮੀਆਂ ਵਾਲੇ ਸੂਟ ਹੀ ਪਾਉਣੀ
ਦੇਖੀ ਸਹੀ।
ਮੇਰਾ
ਹੁੰਦੀ ਆ, ਉੱਤੋਂ ਦੀ ਕੋਟ ਪਾਈ।
ਸਹੀ ਗੱਲ ਆ, ਉੱਪਰ ਦੀ ਆਪਾਂ ਉੱਪਰ ਦੀ ਸਹੀ ਗੱਲ ਆ, ਕੋਟ ਕੋਟੀਆਂ
ਆਪਣੇ ਕੋਲ ਇੱਕੋ ਹੀ ਲੌਂਗ ਕੋਟ ਹੈ।
ਮੇਰਾ ਭਈਆ।
ਇਹ ਰੱਖੜੀ ਹੈ।
ਮੇਰਾ ਭਈਆ।
ਮੇਰਾ ਭਈਆ ਰੱਖੜੀਆਂ ਗਿਣੀ ਜਾਂਦਾ ਕਿੰਨੀਆਂ ਜੇ ਲਾਈਆਂ ਨਾ, ਹੁਣ ਹਿਸਾਬ ਲਾ ਲਈ।
ਭਈਆ।
ਮੇਰੀ ਗੱਲ ਸੁਣ, ਉੱਪਰ ਦੀਆਂ ਸਰਦੀਆਂ 'ਚ ਆਪਣੇ ਕੋਲ ਇੱਕ ਲੌਂਗ ਕੋਟ ਹੈ।
ਉਹਦੇ ਗੁਲਾਬ ਜਾਮਣ ਮੜੀ ਪਈ ਹੈ।
ਅੜ ਗਿਆ।
ਹਾਏ, ਉਹ ਕਹਿੰਦੇ ਵੀ ਦਿੱਲੀ ਦੀਦੀ ਲੈ ਹੀ ਜਾਈ ਨਾਲ ਹੀ ਕਰਕੇ ਆਉਦੇ।
ਹੈਂ, ਹਾਂ ਸਹੀ ਗੱਲ ਹੈ, ਡੱਬੀ ਫੜਾ ਦੇ ਵੀ ਮਾਂਜਣੀ ਪਊਗੀ ਐਵੇਂ।
ਚੱਲ ਭੈਣੇ, ਚੁੰਨੀ ਤੋਂ ਬਿਨਾਂ ਹੀ।
ਇਹ ਲੈ ਵਿੱਚ ਹੀ ਫੋਟੋ ਕਰਦੇ ਨੇ ਵੀਡੀਓ ਦੇ, ਉਹਦੇ ਕਿਵੇਂ ਲੱਗੀ ਪਈ ਗੁਲਾਬ ਜਾਮਣੇ ਖਾਣ।
ਘੈਂਟ।
ਹੁਣ ਇਹਨੂੰ ਨਾ ਨੈਂਸੀ ਕਿਤੇ ਉਹ ਉਹਦੇ ਵਾਂਗੂ ਪੰਦਰਾਂ ਵੀਹ ਦਿਨ ਲਾ ਦੇ,
ਜ਼ਿਆਦਾ ਚੱਲ ਕੀ?
ਮੇਰਾ
ਜਿਵੇਂ ਤੈਨੂੰ ਬਰਥਡੇ ਤੇ
ਸਵਾਉਣ ਤੇ ਇਹਨੂੰ
ਸਿਲੈਕਟ ਹੀ ਹੈ।
ਦਿੱਤਾ ਸੀ। ਹਾਂ,
ਇਹਨੂੰ ਤਾਂ ਕਿਹੜਾ ਹਜੇ ਪਾਉਣਾ ਹੈ?
ਹੈਂ?
ਇਹਨੂੰ ਰੱਖੂੰਗੀ ਮੈਂ, ਹਜੇ ਕਿਹੜਾ ਪਾਉਣਾ, ਜਦੋਂ ਕੋਈ ਚੀਜ਼ ਹੋਇਆ ਮੌਕੇ ਤੇ ਸਵਾ
ਕਿਉਂ ਗਾਹਾਂ ਦਾਜ ਚ ਲੈ ਕੇ ਜਾ, ਦਾਜ ਚ ਲੈ ਕੇ ਜਾਈ?
ਮੌਕੇ ਤੇ ਸਵਾਉ ਇਹਨੂੰ।
ਕਿਹੜੇ ਮੌਕੇ ਤੇ, ਕਿਹੜਾ ਮੌਕਾ ਆਇਆ ਪਿਆ ਤੇਰੇ ਵਾਸਤੇ?
ਜਿਹੜਾ ਆਇਆ ਮੌਕਾ, ਆਪਾਂ ਨੂੰ ਤਾਂ ਮੌਕੇ ਬਹੁਤ ਆਉਂਦੇ ਆ, ਮੌਕੇ ਤੇ ਸਵਾਉ।
ਤੁਹਾਨੂੰ ਕਿਸੇ ਨੇ ਵਿਆਹ ਤੇ ਸੱਦ ਲਿਆ, ਕਾਸੇ ਤੇ ਸੱਦ ਲਿਆ।
ਮਾਈ ਪਸੰਦ।
ਵੀ ਸੋਹਣਾ ਹੈ।
ਤੂੰ ਵੀ ਪਾ ਕੇ ਦੇਖ ਲੈ ਕਾਟੋ।
ਉਹ ਤਾਂ ਉਹ ਵੀ ਪਾਗਲ ਹੋਣੀ ਹੈ, ਮੈਂ ਆਹ ਰੱਖ ਲੈ, ਨਜ਼ਰ ਨਾ ਲੱਗ ਜੇ।
ਨਹੀਂ ਮੈਂ ਮਰ ਜਾ, ਉਲਝੀ ਫਿਰਦੀ ਏ।
ਇਹ ਦਿਖਾਈ ਸੱਚ ਤੇਰੀ ਆ ਕਿੱਟ ਹੈ ਕੀ ਇਹਦੇ ਚ?
ਇਹ ਲੈ ਕੇ ਆਈ ਆਪਦੀ ਨਾਨੀ ਕੋਲ ਆਹੀ ਅੜੀਏ ਰੰਗ ਰੁੰਗ ਜੇ।
ਸਕੈਚਾਂ ਸਕੂਚਾਂ ਕੈਚ ਵਾਲੀ ਨਹੀਂ ਲੈਣੀ ਤਾਂ ਵੱਡੀ ਸੀ, ਹੁਣ ਚਾਰ ਦਿਨਾਂ ਤੋਂ ਹੀ ਆਈ ਹੈਗੀ।
ਹਾਂ, ਸਾਡੇ ਟਾਈਮ 'ਚ ਨਾ ਇਕੱਲੇ ਉਹ ਸਕੈਚ ਜੇ ਨੈਣਸੀ ਮਸਾਂ ਜੁੜਦੇ ਸੀ, ਉਹ ਵੀ ਨਹੀਂ ਸੀ ਲੈ ਕੇ ਦਿੰਦੇ ਘਰ ਦੇ।
ਤੂੰ ਤਾਂ ਹੈ, ਸਾਨੂੰ ਕਿਹੜਾ ਦਵਾਉਂਦੇ ਸੀ ਆ। ਹੁਣ ਤੇ ਜਿਵੇਂ ਇੰਨਾ ਕੁਛ ਲੈਟਰ ਮਟਰ ਮੰਗ ਗਿਆ।
ਇੰਨਾ ਚਾਅ ਚੜਦਾ ਸੀ। ਆਹ ਦੇਖ ਲੈ ਕੇ ਆਈ, ਦੇਖ ਲੈ, ਜਿਵੇਂ ਮੇਕਅਪ ਕਿਟ ਹੁੰਦੀ ਹੈ, ਕੀ ਕੁਛ ਨਵਾਂ ਨਵਾਂ ਕੁਛ ਆਉਣ ਲੱਗ ਗਿਆ।
ਹੂੰ ਆ ਕੀ ਚੀਜ਼ ਹੈ? ਪਤਾ ਨਹੀਂ, ਗਲੂ ਹੋਊਗੀ ਨਾ, ਉਹ ਹੈ ਪਾਣੀ ਨੂੰ ਭਰਨ ਵਾਸਤੇ ਖਾਲੀ ਹੈ ਤਾਂ।
ਓਏ ਫਾਲਤੂ ਪੈਸੇ ਫੂਕੇ ਆ, ਹੋਰ ਦੱਸ ਕੀ।
ਅੱਛਾ, ਪੇਂਟ ਵਾਲੇ ਕਲਰ ਦਾ
ਮੈਂ ਡੱਬਾ ਸੋਹਣਾ ਲੱਗਿਆ, ਮੈਂ ਰੱਖ ਲੈ ਆਈ।
ਇਹ ਵੀ ਗੱਲ ਕਰ, ਪਾਪੇ ਨੇ ਕਿਹਾ, ਪਾਪਾ ਕਹਿੰਦਾ ਨਾ ਮੈਂ ਵਾਅਦਾ ਕੀਤਾ ਸੀ
ਪੇਂਟ ਵਾਲੇ
ਬਸ ਲਾ ਦਾਂ।
ਕਹਿੰਦਾ ਇਹਦੇ ਨਾਲ।
ਵਾਸਤੇ ਲਿਆਂ ਇਹ ਆ, ਉਹ ਆ।
ਪਹਿਲਾਂ ਪਹਿਲਾਂ ਲੱਗਦਾ ਸੀ ਏ ਐਵੇਂ ਹੀ ਸ਼ੋਸ਼ੇ ਜੱਗ ਦੇ ਆ, ਮੁੱਲ ਕੀ ਭੈਣਾਂ ਦੀ ਰੱਖੜੀ ਦੇ, ਘਰੋਂ ਬਾਹਰ ਆ ਕੇ ਪਤਾ ਲੱਗਦੇ ਆ ਕੜੇ ਦਵਾ।
ਸ਼ੋਸ਼ੇ ਨਹੀਂ ਪੁੱਤੇ ਨਾ, ਇੱਕ ਰਸਮ ਹੈ, ਰੀਤੀ ਰਿਵਾਜ ਰਿਸ਼ਤੇ ਬਣਾ ਕੇ ਰੱਖਣ ਦੇ। ਡਰੈਸ ਪਾ ਕੇ ਆ ਗਈ ਤੇ ਮੇਰੀ ਵੀਡੀਓ ਬਣਾਓ ਦੇਖਾਂ। ਆਏ ਆਏ ਮੈਡਮ, ਤੁਸੀਂ ਤੁਸੀਂ ਕਿਹੜੇ ਹਸਪੀਟਲ ਚੋਂ ਆਏ ਹੋ ਜੀ? ਸਾਡੇ ਤਾਂ ਕੋਈ ਪੇਸ਼ੈਂਟ ਨਹੀਂ ਜੀ, ਅਸੀਂ ਤਾਂ ਸੁੱਕੀ ਸਾਂਦੀ ਬਹੁਤ ਚੜ੍ਹਦੇ, ਬਹੁਤ ਘੈਂਟ ਹੈ ਜੀ, ਸਾਡੀ ਸਿਹਤ ਸੁਹਤ ਬਹੁਤ ਵਧੀਆ ਜੀ। ਆਏ ਹਾਏ, ਓ ਮਾਈ ਗੋਡ ਜੀ, ਤੁਸੀਂ ਤਾਂ ਲਾਈਟ ਹੀ ਬੁਝਾ ਦਿੱਤੀ।
ਲੈਡੀ ਪਤਾ
ਤੁਸੀਂ ਤਾਂ ਜੀ ਇਹੋ ਜਿਹਾ ਐਸਕਨ ਮਾਰਿਆ, ਇਹੋ ਜਿਹਾ ਐਸਕਨ ਮਾਰਿਆ ਜੀ, ਲਾਈਟ ਹੀ ਬੁਝਾ ਤੀ।
ਇਹ ਸ਼ਰਾਰਾ ਮੇਰਾ ਕਾਲੇ ਰੰਗ ਦਾ।
ਕੀ ਹਾਲ ਹੈ?
ਕੀ ਸੋਹਣੀ ਹੈ।
ਸੋਹਣੀ ਲੱਗੀ ਮੈਨੂੰ ਵੀ, ਵਧੀਆ ਲੱਗੀ।
ਹੁਣ ਤਾਂ ਆਈ ਵਧੀਆ ਲੱਗੇ ਰਹੇ, ਚਰਖੇ ਬਣੇ ਪਏ ਆ।
ਚਰਖ ਜੱਚ ਜਾਂਦੀ ਹੈ ਚੀਜ਼ ਘਾਟੋ ਦੇ ਹਰੇਕ।
ਚਰਖੇ ਵਧੀਆ ਲੱਗੇ।
ਹੁਣ ਜਨਮ ਦਿਨ ਤੇ ਬਹੁਤ ਕੁਝ ਬਣ ਗਿਆ।
ਲੀਜੀਏ।